ਬੀਤੇ ਕੱਲ੍ਹ BJP 'ਚ ਸ਼ਾਮਲ ਹੋਏ ਰਣਜੀਤ ਸਿੰਘ ਗਿੱਲ ਦੇ ਅੱਜ ਚੰਡੀਗੜ੍ਹ ਤੇ ਮੋਹਾਲੀ ਵਾਲੇ ਘਰ ਤੇ ਵਿਜੀਲੈਂਸ ਦੀ ਰੇਡ ਹੋਈ ਹੈ। ਜੀ ਹਾਂ, ਵੱਡੀ ਖਬਰ ਅੱਜ ਸਵੇਰੇ ਸਾਹਮਣੇ ਆਈ ਹੈ ਕਿ ਬੀਤੇ ਕੱਲ੍ਹ ਜਦੋਂ ਉਹਨਾਂ ਨੇ ਅਕਾਲੀ ਦਲ ਛੱਡ ਕੇ BJP ਜੁਆਇਨ ਕੀਤੀ ਤੇ ਅੱਜ ਸਵੇਰੇ ਹੀ ਰਣਜੀਤ ਸਿੰਘ ਗਿੱਲ ਦੇ ਚੰਡੀਗੜ੍ਹ ਵਾਲੇ ਘਰ ਤੇ ਵਿਜੀਲੈਂਸ ਦੀ ਰੇਡ ਹੋਈ ਹੈ। ਜਾਣਕਾਰੀ ਮੁਤਾਬਕ ਸਵੇਰ ਤੋਂ ਹੀ ਵਿਜੀਲੈਂਸ ਦੀ ਟੀਮ ਜੋ ਹੈ ਉਹਨਾਂ ਦੇ ਘਰ ਦੇ ਅੰਦਰ ਛਾਪੇਮਾਰੀ ਕਰ ਰਹੀ ਹੈ। ਅੱਜ ਸਵੇਰੇ ਵਿਜੀਲੈਂਸ ਦੀ ਟੀਮ ਰਣਜੀਤ ਸਿੰਘ ਗਿੱਲ ਦੇ ਘਰ ਪਹੁੰਚੀ। ਮੋਹਾਲੀ ਤੇ ਚੰਡੀਗੜ੍ਹ ਸਥਿਤ ਘਰ ਤੇ ਜਾਣਕਾਰੀ ਮੁਤਾਬਕ ਉਹਨਾਂ ਦੇ ਘਰ ਪਹੁੰਚੀ ਤੇ ਉੱਥੇ ਵਿਜੀਲੈਂਸ ਦੀ ਟੀਮ ਵੱਲੋਂ ਰੇਡ ਕੀਤੀ ਜਾ ਰਹੀ ਹੈ ਲਗਾਤਾਰ ਤੇ ਉਹਨਾਂ ਦੇ ਘਰ ਦੇ ਅੰਦਰ ਵਿਜੀਲੈਂਸ ਦੀ ਟੀਮ ਜੋ ਹੈ ਮੌਜੂਦ ਹੈ। ਇਹ ਵੱਡੀ ਖਬਰ ਅੱਜ ਸਵੇਰੇ ਸਾਹਮਣੇ ਆਈ। ਬੀਤੇ ਕੱਲ੍ਹ ਦੱਸਦੀ ਹੈ ਕਿ ਰਣਜੀਤ ਸਿੰਘ ਗਿੱਲ ਨੇ BJP ਜੁਆਇਨ ਕੀਤੀ ਸੀ। ਕੁਝ ਦਿਨਾਂ ਪਹਿਲਾਂ ਹੀ ਉਹਨਾਂ ਨੇ ਅਕਾਲੀ ਦਲ ਤੋਂ ਅਸਤੀਫਾ ਦੇ ਦਿੱਤਾ ਸੀ ਤੇ ਉਸ ਤੋਂ ਬਾਅਦ ਵੱਡੇ ਕਿਆਸ ਲਗਾਏ ਜਾ ਰਹੇ ਸੀ ਕਿ ਹੁਣ ਰਣਜੀਤ ਸਿੰਘ ਗਿੱਲ ਜੋ ਹੈ ਕਿਸ ਪਾਰਟੀ ਜੋ ਹੈ ਜੁਆਇਨ ਕਰ ਸਕਦੇ ਨੇ। ਇਹ ਵੱਡੀ ਖਬਰ ਸਾਹਮਣੇ ਜਦੋਂ ਆਈ ਹੈ ਹੁਣ ਰੇਡ ਦੀ ਤੇ ਪੰਜਾਬ ਦੀ ਸਿਆਸਤ 'ਚ ਭੂਚਾਲ ਮਚ ਗਿਆ, ਕਿਉਂਕਿ ਕਿਤੇ ਨਾ ਕਿਤੇ ਇਹ BJP ਤੇ ਆਮ ਆਦਮੀ ਪਾਰਟੀ ਆਹਮਣੋ ਸਾਹਮਣੇ ਹੋ ਗਏ, ਕਿਉਂਕਿ ਇਹ ਵੱਡੇ ਚਰਚਾਵਾਂ ਮੀਡੀਆ ਰਿਪੋਰਟਸ ਦੇ ਮੁਤਾਬਕ ਚੱਲ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਜੋ ਸੀਗੀ ਪ੍ਰੈਸ਼ਰ ਬਣਾ ਰਹੀ ਸੀ ਰਣਜੀਤ ਸਿੰਘ ਗਿੱਲ ਤੇ ਕਿ ਆਮ ਆਦਮੀ ਪਾਰਟੀ ਜੁਆਇਨ ਕਰਨ ਦੇ, ਲੇਕਿਨ ਰਣਜੀਤ ਸਿੰਘ ਗਿੱਲ ਜੋ ਸੀਗੇ BJP ਜੁਆਇਨ ਕਰਨਾ ਚਾਹੁੰਦੇ ਸੀ ਤੇ ਬੀਤੇ ਕੱਲ੍ਹ ਜੋ ਸੀਗੇ ਉਹਨਾਂ ਨੇ ਜੁਆਇਨ ਕਰ ਲਈ। ਦੱਸਦੀ ਹੈ ਕਿ ਰਣਜੀਤ ਸਿੰਘ ਗਿੱਲ ਜੋ ਹੈ ਵੱਡੇ ਕਾਰੋਬਾਰੀ ਨੇ, ਰੀਅਲ ਸਟੇਟ ਗਿਲਕੋ ਕੰਪਨੀ ਦੇ ਰਣਜੀਤ ਸਿੰਘ ਗਿੱਲ ਮਾਲਿਕ ਨੇ ਤੇ ਅੱਜ ਸਵੇਰੇ ਵਿਜੀਲੈਂਸ ਦੀ ਟੀਮ ਦੀ ਜੋ ਰੇਡ ਹੈ ਉਹਨਾਂ ਦੇ ਘਰ ਹੋਈ ਤੇ ਉਹ ਲਗਾਤਾਰ ਜੋ ਉਹਨਾਂ ਦੇ ਘਰ ਰੇਡ ਚੱਲ ਰਹੀ ਹੈ ਤੇ ਇਹ ਵੱਡੀ ਖਬਰ ਸਾਹਮਣੇ ਆਈ। ਉਸ ਤੋਂ ਬਾਅਦ ਹੀ ਰਣਜੀਤ ਸਿੰਘ ਗਿੱਲ ਦੇ ਜੋ ਵਕੀਲ ਨੇ ਉਹ ਮੌਕੇ ਤੇ ਪਹੁੰਚੇ ਤੇ ਉਹਨਾਂ ਵੱਲੋਂ ਵੀ ਬਿਆਨ ਸਾਫ਼ ਤੌਰ ਤੇ ਦਿੱਤਾ ਗਿਆ ਕਿ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਪ੍ਰੈਸ਼ਰ ਬਣਾ ਰਹੀ ਸੀਗੀ ਰਣਜੀਤ ਸਿੰਘ ਗਿੱਲ ਤੇ ਕਿ ਆਮ ਆਦਮੀ ਪਾਰਟੀ ਉਹ ਜੁਆਇਨ ਕਰ ਲੈਣ, ਪਰ ਰਣਜੀਤ ਸਿੰਘ ਗਿੱਲ ਜੋ ਸੀਗੇ ਉਹ BJP 'ਚ ਸ਼ਾਮਲ ਹੋਣਾ ਚਾਹੁੰਦੇ ਸੀ। ਸੁਣੋ ਇਹ ਰਣਜੀਤ ਸਿੰਘ ਗਿੱਲ ਦੇ ਵਕੀਲ ਦੀ ਪੂਰੀ ਗੱਲ।
ਹੈਲੋ ਐਡਵੋਕੇਟ, ਅਸੀਂ ਜੋ ਹੈ ਸਾਡੀ ਅਸੀਂ ਲੀਗਲ ਸੈੱਲ ਤੋਂ ਆ BJP ਦੇ।
ਸਾਹਮਣੇ ਦੇਖ ਕੇ ਜੀ।
ਜਦ ਜਦ ਇਹਨਾਂ ਰਾਤੀ ਜੋ ਹੈ ਜੁਆਇਨ ਕੀਤੀ ਹੈ BJP, ਉਹਦੇ ਬਾਵਜੂਦ ਇਹ ਪੋਲੀਟੀਕਲ ਵੈਂਡੇਟਾ ਦੇ ਨਾਲ ਜਿਹੜਾ ਹੈਗਾ ਸਾਰਾ ਕੰਮ ਕੀਤਾ ਹੈਗਾ। ਅਸੀਂ ਜੋ ਹੈ ਵਿਜੀਲੈਂਸ ਨੂੰ ਰਿਕੁਐਸਟ ਕਰਨ ਆਏ ਹਾਂ ਕਿ ਜੋ ਵੀ ਕਾਰਵਾਈ ਹੋਵੇ ਉਹ ਸਾਡੀ ਹਾਜ਼ਰੀ 'ਚ ਹੋਣੀ ਚਾਹੀਦੀ ਹੈਗੀ ਹੈ, ਸਾਡੀ ਗੈਰ ਹਾਜ਼ਰੀ ਦੇ ਵਿੱਚ ਨਹੀਂ ਹੋਣਾ ਚਾਹੀਦਾ ਇਹ ਕੰਮ।
ਕਿੱਥੇ ਕਿੱਥੇ ਚੱਲ ਰਹੀ ਹੈ ਰੇਡ ਹੁਣ?
ਨਹੀਂ, ਕੁਝ ਵੀ ਕੋਈ ਐਫ ਆਈ ਆਰ ਨਹੀਂ ਹੈ, ਕੋਈ ਕੁਝ ਨਹੀਂ ਹੈ ਜੀ ਹਾਲ ਤੱਕ, ਸਿਰਫ ਜੋ ਹੈ ਪੋਲੀਟੀਕਲ ਵੈਂਡੇਟਾ ਹੈ ਇਹ। ਨਹੀਂ, ਅੰਦਰ ਨਹੀਂ ਹੈ ਉਹ।
ਵਰਮਾ ਜੀ, ਕਹਿੰਦੇ ਰਾਤ ਦਾ ਹੀ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਸੀ ਵੀ ਜੇਕਰ ਤੁਸੀਂ BJP 'ਚ ਜਾਂਦੇ ਹੋ ਤਾਂ ਸਵੇਰੇ ਵਿਜੀਲੈਂਸ ਤੁਹਾਡੇ ਘਰ ਪਹੁੰਚੂਗੀ, ਉਹ ਕੰਮ ਹੋਇਆ।
ਬਿਲਕੁਲ ਸਰ, ਬਿਲਕੁਲ ਸਰ, ਐਦਾਂ ਹੀ ਹੈਗਾ। ਰਾਤੀ ਉਹਨਾਂ ਨੇ ਜੁਆਇਨ ਕੀਤੀ ਹੈ BJP ਤੇ ਇਹ ਅਰਲੀ ਮਾਰਨਿੰਗ ਇਹ ਕੰਮ ਹੋ ਗਿਆ ਹੈਗਾ। ਤਾਂ ਅਸੀਂ ਚਾਹੁੰਦੇ ਹੈਗਾ ਕਿ ਵਿਜੀਲੈਂਸ ਨੇ ਜੋ ਵੀ ਕਾਰਵਾਈ ਕਰਨੀ ਉਹ ਸਾਡੀ ਹਾਜ਼ਰੀ ਦੇ ਵਿੱਚ ਹੋਵੇ, ਠੀਕ ਹੈ, ਤੇ ਐਦਾਂ ਗੈਰ ਹਾਜ਼ਰੀ ਦੇ ਵਿੱਚ ਕੁਛ ਨਾ ਕੰਮ ਹੋਵੇ।
ਤਿੰਨ ਘੰਟੇ ਤਾਂ ਪਹਿਲਾਂ ਹੀ ਹੋ ਗਏ ਜੀ ਕਾਰਵਾਈ ਕਰ।
ਬਿਲਕੁਲ ਹੋ ਗਏ ਸਰ, ਹੁਣ ਸਾਨੂੰ ਜਿੱਦਾਂ ਪਤਾ ਲੱਗਿਆ ਅਸੀਂ ਆਏ ਹੈਗੇ।
ਤੁਸੀਂ ਲੀਗਲ ਸੈੱਲ ਦੇ ਪ੍ਰਧਾਨ ਵੀ ਹੋ BJP ਦੇ, ਔਰ ਇਹ ਸਾਰੀਆਂ ਚੀਜ਼ਾਂ ਜੇਕਰ ਦੇਖਿਆ ਜਾਣ ਤਾਂ ਕਿਵੇਂ ਇਸ ਨੂੰ, ਕਿਉਂਕਿ ਤਿੰਨੇ ਜਗ੍ਹਾ ਤੇ ਪੈਰਲਲ ਰੇਡ ਹੈ ਔਰ ਇਹ ਵੀ ਕਿਹਾ ਜਾ ਰਿਹਾ ਸੀਗਾ ਵੀ ਜੇਕਰ ਆਮ ਪਾਰਟੀ 'ਚ ਵਾਪਸ ਆਉਂਦੇ ਹੋ ਤਾਂ ਸਾਰਾ ਕੁਝ ਵਾਪਸ ਲੈ ਲਿਆ ਜਾਵੇਗਾ।
ਹਾਂ, ਕਨਵੀਨਰ ਹੈ ਲੀਗਲ ਸੈੱਲ ਦੇ। ਦੇਖੋ, ਉਹ ਹਲੇ ਅਸੀਂ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਹਾਂ ਜ਼ਿਆਦਾ ਵੀ ਕੀ ਕੁਝ ਚੱਲ ਰਿਹਾ ਹੈਗਾ, ਬਟ ਸਾਨੂੰ ਜੋ ਡਿਊਟੀ ਲੱਗੀ ਹੈ ਪਿੱਛੋਂ ਦੀ ਕਿ ਵੀ ਜੋ ਵੀ ਹੋਵੇ ਸਾਡੀ ਐਡਵੋਕੇਟਸ ਦੀ ਹਾਜ਼ਰੀ 'ਚ ਹੋਣਾ ਚਾਹੀਦਾ ਹੈਗਾ। ਅਸੀਂ ਉਸ ਕਰਕੇ ਇੱਥੇ ਆਏ ਹਾਂ, ਬਟ ਦੇਖੋ ਤੁਸੀਂ ਕਿ ਦਰਵਾਜ਼ਾ ਨਹੀਂ ਖੋਲ ਰਹੇ ਵਿਜੀਲੈਂਸ ਡਿਪਾਰਟਮੈਂਟ, ਤੇ ਇਹ ਗਲਤ ਗੱਲ ਹੈ ਇਹਨਾਂ ਦੀ।
ਪਰ ਪਰ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਬਿਕਰਮ ਮਜੀਠੀਆ ਦੇ ਮਾਮਲੇ ਦੇ ਵਿੱਚ।
ਇਹ ਇਹ ਵਿਕਰਮ ਕੋਈ ਲੀਗਲ ਡਾਕੂਮੈਂਟ ਲੈ ਕੇ ਆਏ ਹੋ ਜੀ ਆਪਣੇ ਨਾਲ?
ਅਸੀਂ ਐਡਵੋਕੇਟ ਹਾਂ ਜੀ, ਸਾਨੂੰ ਹਰ ਤਰ੍ਹਾਂ ਦੀ ਪਰਮਿਸ਼ਨ ਹੈਗੀ, ਅਸੀਂ ਉਹਨਾਂ ਦੇ ਵੱਲੋਂ ਆਥੋਰਾਈਜ਼ ਹੈਗੇ।
ਹਾਂ।
ਉਹ ਜਾਵਾਂਗੇ, ਬਿਲਕੁਲ ਜਾਵਾਂਗੇ।
ਨਹੀਂ, ਪਰ ਆਮ ਆਦਮੀ ਪਾਰਟੀ ਕਹਿੰਦੀ ਬਿਕਰਮ ਮਜੀਠੀਆ ਦੀ ਜਾਂਚ ਇਹਨਾਂ ਵੱਲ ਮੁੜੀ ਸੀ ਤਾਂ ਰਾਤੋਂ ਰਾਤ ਜੁਆਇਨ ਕਰ ਲਈ ਬੀਜੇਪੀ।
ਤੋ ਦੱਸਣ ਨਾ ਜੀ, ਦੱਸਣ ਨਾ, ਉਹ ਕੋਈ ਹੈ, ਕੋਈ ਐਫ ਆਰ ਕਰਨ, ਕੋਈ ਕਾਰਵਾਈ ਜੇ ਕਰਨੀ ਹੈ ਉਸ ਤੋਂ ਪਹਿਲਾਂ ਦੱਸੋ ਤਾਂ ਸਹੀ ਨਾ। ਤੁਸੀਂ ਏਦਾਂ ਹੀ ਕਿਸੇ ਦੇ ਘਰੇ ਆ ਕੇ ਰੇਡ ਮਾਰ ਦੋ। ਕਦੇ ਇਹ ਕਿਸੇ ਵੀ ਏਦਾਂ ਦੇ ਸਰਕਾਰੀ ਡਿਪਾਰਟਮੈਂਟ ਤੇ ਨਹੀਂ ਰਹੇ ਹੈ। ਵਿਜੀਲੈਂਸ ਡਿਪਾਰਟਮੈਂਟ ਤਾਂ ਹੀ ਕਾਰਵਾਈ ਕਰ ਸਕਦਾ ਨਾ ਜੇ ਕੋਈ ਜੋ ਅਹੁਦੇ ਤੇ ਰਹੇ ਹੋਣ। ਇਹ ਏਦਾਂ ਦਾ ਕੋਈ ਅਹੁਦਾ ਰਿਹਾ ਨਹੀਂ ਇਹਨਾਂ ਦੇ ਕੋਲ।
ਅੱਛਾ, ਕੋਈ ਨੋਟਿਸ ਵਗੈਰਾ ਪਹਿਲਾਂ ਸਰਵ ਹੋਇਆ?
ਕੋਈ ਨੋਟਿਸ ਨਹੀਂ ਆਇਆ ਜੀ, ਕੋਈ ਕੁਝ ਨਹੀਂ ਆਇਆ ਹੈਗਾ।
ਮਤਲਬ ਕਿਸੇ ਤਰੀਕੇ ਦਾ ਕੋਈ ਕਹਿ ਨਹੀਂ ਗਿਆ ਵੀ ਤੁਸੀਂ ਇਨਕੁਆਇਰੀ ਇਨਕੁਆਇਰੀ ਜੁਆਇਨ ਕਰੋ ਕੁਝ?
ਨਹੀਂ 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 ਕੋਈ ਕੁਝ ਨਹੀਂ ਪਤਾ ਲੱਗਿਆ, ਕੁਝ ਨਹੀਂ। ਉਹ ਤਾਂ ਚੱਲ ਰਿਹਾ ਸੀ, ਪ੍ਰੈਸ਼ਰ ਇਹਨਾਂ ਉੱਪਰ ਚੱਲ ਰਿਹਾ ਸੀਗਾ, ਬਟ ਉਹ ਜੋ ਹੈ ਜੁਆਇਨ ਕਰਨਾ ਚਾਹੁੰਦੇ ਸੀ ਬੀਜੇਪੀ, ਠੀਕ ਹੈ, ਇਸ ਕਰਕੇ ਇਹਨਾਂ ਦੇ ਉੱਪਰ ਪ੍ਰੈਸ਼ਰ ਬਣਾਇਆ ਤੇ ਜਦ ਰਾਤੀ ਜੋ ਹੈ ਇਹ ਕੰਮ ਹੋਇਆ, ਜੁਆਇਨਿੰਗ ਕੀਤੀ ਹੈ ਉਹਨਾਂ ਨੇ, ਤੇ ਉਸ ਤੋਂ ਬਾਅਦ ਇਹ ਸਾਰਾ ਕੰਮ ਹੋ ਗਿਆ।
ਨਹੀਂ, ਰਾਤ ਦੇਰ ਰਾਤ ਅ, ਕਰਨ ਦਾ ਇਹੀ ਪਲਾਨ ਸੀ ਵੀ ਆਮ ਆਦਮੀ ਪਾਰਟੀ ਦਬਾਅ ਪਾ ਰਹੀ ਸੀ ਵੀ ਆਮ ਆਦਮੀ ਪਾਰਟੀ ਜੁਆਇਨ ਕਰੋ?
ਦਸ ਦਿਨਾਂ ਤੋਂ ਜੁਆਇਨਿੰਗ ਦੀ ਪ੍ਰੈਸ਼ਰ ਪੈ ਰਿਹਾ ਸੀਗਾ ਜੀ ਉਹਨਾਂ ਦੇ ਉੱਪਰ ਕਿ ਤੁਸੀਂ ਵੀ ਆਪ ਜੁਆਇਨ ਕਰੋ, ਬਟ ਇਹਨਾਂ ਦਾ ਮਨ ਜਿਹੜਾ ਸੀਗਾ ਬੀਜੇਪੀ ਜੁਆਇਨ ਕਰਨ ਦਾ ਸੀਗਾ। ਇਸ ਕਰਕੇ ਵਿਜੀਲੈਂਸ ਇਹਨਾਂ ਦੇ ਪਿੱਛੇ ਲੱਗੀ ਸੀ, ਜੋ ਸਾਨੂੰ ਰਾਤੀ ਪਤਾ ਲੱਗਾ ਹੈਗਾ। ਤੇ ਜਿੱਦਾਂ ਹੀ ਉਹਨਾਂ ਨੇ ਜੁਆਇਨਿੰਗ ਕੀਤੀ ਹੈਗੀ ਹੈ ਤੇ ਤੁਹਾਡੇ ਸਾਹਮਣੇ ਜੋ ਹੋਇਆ ਹੈਗਾ।
ਹੁਣ ਤੁਹਾਡਾ ਅਗਲਾ ਰੁਖ ਕੀ ਰਹੂਗਾ ਜੀ?
ਅਗਲਾ ਰੁਖ ਸਾਡਾ ਜੋ ਹੈ ਜੀ, ਅਸੀਂ ਦੇਖਦੇ ਹੈਗੇ ਹਾਂ, ਦਸ ਪੰਦਰਾਂ ਮਿੰਟ ਵੇਟ ਕਰਾਂਗੇ। ਜੇ ਇੱਥੋਂ ਸਾਨੂੰ ਕੋਈ ਜਵਾਬ ਨਾ ਮਿਲਿਆ ਤਾਂ ਅਸੀਂ ਜੋ ਹਾਈ ਕੋਰਟ ਦਾ ਰੁਖ ਕਰਾਂਗੇ ਜੀ।
ਅੱਛਾ, ਤੁਹਾਨੂੰ ਅੰਦਰੋਂ ਫੋਨ ਆਇਆ ਸੀ ਜਾਂ ਤੁਸੀਂ ਆਪ ਜਦੋਂ
ਨਹੀਂ, ਸਾਨੂੰ ਪਿੱਛੋਂ ਦੀ ਆਥੋਰਾਈਜ਼ ਕੀਤਾ ਗਿਆ ਜੀ ਕਿ ਤੁਸੀਂ ਜਾ ਕੇ ਜੋ ਹੈ ਉੱਥੇ ਦੇਖੋ ਤੇ ਆਪਣੀ ਹਾਜ਼ਰੀ ਦੇ ਵਿੱਚ ਕਰਵਾਓ।
ਕੁਝ ਵੀ ਕਨਫਿਸਕੇਟ ਕਰਦੇ ਨੇ, ਕੁਝ ਵੀ ਲੈ- ਲੈ ਕੇ ਆਉਂਦੇ ਨੇ।
ਦੇਖੋ ਜੀ, ਸਾਨੂੰ ਇਸ ਦੇ ਬਾਰੇ ਕੁਝ ਨਹੀਂ ਪਤਾ ਹੈਗਾ।
ਅਸੀਂ ਇਹਦੇ ਬਾਰੇ ਕੋਈ ਬਿਆਨ ਨਹੀਂ ਜੀ ਅਜੇ ਦੇ ਸਕਦੇ। ਅਸੀਂ ਸਿਰਫ ਇਹ ਚਾਹੁੰਦੇ ਹਾਂ, ਜੇ ਪੁਲਿਸ ਕੋਈ ਕਨਫਿਸਕੇਟ ਕਰਦੀ ਹੈ, ਕੋਈ ਸਮਾਨ ਇੱਥੋਂ ਲੈ ਕੇ ਜਾਂਦੀ ਹੈ, ਐਟਲੀਸਟ ਸਾਨੂੰ ਪ- ਵੀ ਦਿਖਾ ਕੇ ਲੈ ਕੇ ਜਾਇਆ ਜਾਵੇ। ਇਹਦੇ 'ਚ ਵੀ ਕੋਈ ਵੀ ਆਪਣੇ ਸ- ਵੀ ਸੈਲਫ ਇਨਕ੍ਰਿਮੀਨੇਟਰੀ ਕੋਈ ਵੀ ਚੀਜ਼ ਇੱਥੇ ਨਾ ਲੈ ਕੇ ਆਏ ਜਾਣ। ਦੂਜੀ ਗੱਲ ਇਹ ਹੈਗੀ ਹੈ ਵੀ ਜੋ ਵੀ ਲੀਗਲ ਇਹਦੇ ਪ੍ਰੋਵੀਜ਼ਨਸ ਬਣਦੇ ਹੋਣਗੇ, ਅਸੀਂ ਉਹ ਲਵਾਂਗੇ।
ਤਾਂ ਸੁਣਿਆ ਤੁਸੀਂ ਰਣਜੀਤ ਸਿੰਘ ਗਿੱਲ ਦੇ ਵਕੀਲ ਵੱਲੋਂ ਸਾਫ਼ ਤੌਰ ਤੇ ਕਹਿਣਾ, ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਵੱਲੋਂ ਜੋ ਸੀਗਾ ਰਣਜੀਤ ਸਿੰਘ ਗਿੱਲ ਤੇ ਪ੍ਰੈਸ਼ਰ ਸੀਗਾ ਕਿ ਉਹ ਆਮ ਆਦਮੀ ਪਾਰਟੀ ਜੁਆਇਨ ਕਰਨ, ਲੇਕਿਨ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਨਹੀਂ ਕੀਤੀ ਤੇ ਬੀਤੇ ਕੱਲ੍ਹ ਹੀ ਜਦੋਂ ਉਹਨਾਂ ਨੇ ਬੀਜੇਪੀ ਜੁਆਇਨ ਕਰ ਲਈ ਤੇ ਉਸ ਤੋਂ ਬਾਅਦ ਹੀ ਅੱਜ ਸਵੇਰੇ ਵਿਜੀਲੈਂਸ ਦੀ ਜੋ ਟੀਮ ਹੈ ਉਹਨਾਂ ਵੱਲੋਂ ਰੇਡ ਜੋ ਹੈ ਕੀਤੀ ਗਈ, ਯਾਨੀ ਕਿ ਵੱਡਾ ਐਕਸ਼ਨ ਕਿਤੇ ਨਾ ਕਿਤੇ ਆਪ ਸਰਕਾਰ ਵੱਲੋਂ ਵੇਖਿਆ ਗਿਆ। ਸਾਫ਼ ਤੌਰ ਤੇ ਵੱਡਾ ਬਿਆਨ ਜੋ ਹੈ ਰਣਜੀਤ ਸਿੰਘ ਗਿੱਲ ਦੇ ਵਕੀਲ ਵੱਲੋਂ ਦਿੱਤਾ ਗਿਆ। ਹਾਲਾਂਕਿ ਮੀਡੀਆ ਰਿਪੋਰਟਸ ਦੇ ਮੁਤਾਬਿਕ ਆਮ ਆਦਮੀ ਪਾਰਟੀ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਹਦੇ ਵਿੱਚ ਸਾਡਾ ਕੋਈ ਰੋਲ ਨਹੀਂ ਹੈ, ਵਿਜੀਲੈਂਸ ਦੀ ਟੀਮ ਦੀ ਆਪਣੀ ਕਾਰਵਾਈ ਤੇ ਉਹ ਆਪਣੀ ਕਾਰਵਾਈ ਕਰਨ ਲਈ ਜੋ ਹੈ ਉੱਥੇ ਪਹੁੰਚੇ, ਉਸ 'ਚ ਸਰਕਾਰ ਦਾ ਕੋਈ ਹੱਥ ਨਹੀਂ ਹੈ। ਮੀਡੀਆ ਰਿਪੋਰਟਸ ਦੇ ਮੁਤਾਬਕ ਜੋ ਚਰਚਾਵਾਂ ਚੱਲ ਰਹੀਆਂ ਨੇ, ਲੇਕਿਨ ਹਾਲਾਂਕਿ ਇਹ ਵਿਜੀਲੈਂਸ ਦੀ ਰੇਡ ਤੋਂ ਬਾਅਦ ਵੱਡੇ ਭੂਚਾਲ ਜੋ ਹੈ ਪੰਜਾਬ ਦੀ ਸਿਆਸਤ 'ਚ ਮੱਚ ਗਿਆ, ਕਿਉਂਕਿ ਅਕਾਲੀ ਦਲ 'ਚ ਪਹਿਲੇ ਸੀਗੇ ਰਣਜੀਤ ਸਿੰਘ ਗਿੱਲ ਤੇ ਉਸ ਤੋਂ ਬਾਅਦ ਉਹਨਾਂ ਨੇ ਅਕਾਲੀ ਦਲ ਨੂੰ ਛੱਡਤਾ। ਦੋ ਵਾਰੀ ਖਰੜ ਤੋਂ ਉਹ ਅਕਾਲੀ ਦਲ ਦੀ ਸੀਟ ਤੋਂ ਚੋਣ ਵੀ ਵਿਧਾਨ ਸਭਾ ਦੀ ਲੜ ਚੁੱਕੇ ਨੇ। ਦੋ ਹਜ਼ਾਰ ਬਾਈ 'ਚ ਉਹਨਾਂ ਨੂੰ ਅਨਮੋਲ ਗਗਨ ਮਾਨ ਦੇ ਹਾ ਹਾਰ ਦਾ ਸਾਹਮਣਾ ਕਰਨਾ ਪਿਆ ਸੀਗਾ ਤੇ ਉਸ ਤੋਂ ਬਾਅਦ ਹੁਣ ਉਹਨਾਂ ਨੇ ਅਕਾਲੀ ਦਲ ਛੱਡੀ ਤੇ ਉਸ ਤੋਂ ਬਾਅਦ ਕਿਤੇ ਨਾ ਕਿਤੇ ਕਿਆਸ ਲਗਾਏ ਜਾ ਰਹੇ ਸੀਗੇ ਕਿ ਸ਼ਾਇਦ ਉਹ ਹੁਣ ਆਮ ਆਦਮੀ ਪਾਰਟੀ ਜੁਆਇਨ ਕਰ ਸਕਦੇ ਨੇ ਜਾਂ ਬੀਜੇਪੀ ਜੁਆਇਨ ਕਰ ਸਕਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਨੇ ਹੁਣ ਬੀਤੇ ਕੱਲ੍ਹ ਇਹ ਸਾਫ਼ ਕਰ ਦਿੱਤਾ ਤੇ ਉਹਨਾਂ ਨੇ ਬੀਜੇਪੀ ਦਾ ਦਾਮਨ ਜੋ ਹੈ ਫੜ ਲਿਆ, ਬੀਜੇਪੀ ਜੁਆਇਨ ਕਰ ਲਈ ਹੈ। ਤੇ ਬੀਤੇ ਕੱਲ੍ਹ ਹਰਿਆਣਾ ਦੇ ਸੀਐਮ ਨਾਇਬ ਸੈਣੀ ਵੱਲੋਂ ਰਣਜੀਤ ਸਿੰਘ ਗਿੱਲ ਨੂੰ ਪਾਰਟੀ 'ਚ ਯਾਨੀ ਕਿ ਭਾਜਪਾ 'ਚ ਸ਼ਾਮਲ ਕੀਤਾ ਗਿਆ ਤੇ ਉਸ ਤੋਂ ਬਾਅਦ ਹੁਣ ਅੱਜ ਸਵੇਰੇ, ਬੀਤੇ ਕੱਲ੍ਹ ਉਹਨਾਂ ਦੀ ਜੁਆਇਨਿੰਗ ਹੋਈ ਤੇ ਅੱਜ ਸਵੇਰੇ ਹੀ ਵੱਡਾ ਐਕਸ਼ਨ ਜੋ ਹੈ ਵਿਜੀਲੈਂਸ ਵੱਲੋਂ ਦੇਖਣ ਨੂੰ ਮਿਲਿਆ। ਵਿਜੀਲੈਂਸ ਵੱਲੋਂ ਰਣਜੀਤ ਸਿੰਘ ਗਿੱਲ ਦੇ ਚੰਡੀਗੜ੍ਹ ਤੇ ਮੋਹਾਲੀ ਸਥਿਤ ਘਰ ਤੇ ਵੱਡੀ ਰੇਡ ਕੀਤੀ ਗਈ ਹੈ। ਹਾਲਾਂਕਿ ਇਹ ਰੇਡ ਕਿਉਂ ਕੀਤੀ ਗਈ ਹੈ, ਇਸ ਦੇ ਪਿੱਛੇ ਕੀ ਵਜ੍ਹਾ ਹੈ, ਹਾਲੇ ਕੁਝ ਸਾਫ਼ ਨਹੀਂ ਹੋਇਆ ਤੇ ਵਕੀਲ ਵੱਲੋਂ ਵੀ ਸਾਫ਼ ਤੌਰ ਤੇ ਇਹੀ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਵੀ ਅੰਦਰ ਜਾਣ ਨਹੀਂ ਦਿੱਤਾ ਗਿਆ ਤੇ ਆਪਾਂ ਚਾਹੁੰਦੇ ਹਾਂ ਕਿ ਸਾਡੇ ਸਾਹਮਣੇ ਹੀ ਜੋ ਕਾਰਵਾਈ ਕੀਤੀ ਜਾਵੇ। ਨਾ ਹੀ ਕੋਈ ਐਫ ਆਈ ਆਰ ਆਈ, ਨਾ ਹੀ ਕੁਝ ਸਾਫ਼ ਕੀਤਾ ਗਿਆ ਕਿ ਆਖਿਰ ਇਹ ਰੇਡ ਕਿਉਂ ਹੋ ਰਹੀ ਹੈ। ਹਜੇ ਇਹ ਸਾਫ਼ ਨਹੀਂ ਹੋਇਆ ਤੇ ਵੱਡਾ ਬਿਆਨ ਵੀ ਜੋ ਵਕੀਲ ਵੱਲੋਂ ਦਿੱਤਾ ਗਿਆ ਕਿ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਪ੍ਰੈਸ਼ਰ ਬਣਾ ਰਹੀ ਸੀ ਰਣਜੀਤ ਗਿੱਲ ਨੂੰ ਜੁਆਇਨ ਕਰਨ ਲਈ ਆਮ ਆਦਮੀ ਪਾਰਟੀ, ਲੇਕਿਨ Ranjit Gill B J P 'ਚ ਸ਼ਾਮਲ ਹੋਣਾ ਚਾਹੁੰਦੇ ਸੀ। ਖੈਰ, ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਇਸ ਤੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਤੇ ਆਖਿਰਕਾਰ ਵਿਜੀਲੈਂਸ ਦੀ ਟੀਮ ਦੀ ਰੇਡ ਜੋ ਹੈ ਰਣਜੀਤ ਸਿੰਘ ਗਿੱਲ ਦੇ ਘਰ ਤੇ ਕਿਉਂ ਹੋਈ ਹੈ, ਤਾਂ ਹੁਣ ਆਉਣ ਵਾਲੇ ਸਮੇਂ 'ਚ ਹੀ ਸਾਫ਼ ਹੋਵੇਗਾ ਇਸ ਦੇ ਪਿੱਛੇ ਆਖਿਰ ਕੀ ਵਜ੍ਹਾ ਸੀ। ਬਾਕੀ ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ ਤੇ ਤੁਹਾਡਾ ਇਸ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.